ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਸ਼ੇਰ ਖਾਂ ਦੇ ਵਿੱਚ। ਸ਼ੇਰ ਖਾਂ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਮਾਣ ਮੱਤਾ ਨਗਰ ਆ ਤੇ ਇਹ ਮਿੱਤਰੋ ਫਿਰੋਜ਼ ਸ਼ਾਹ ਤੋਂ ਜਦੋਂ ਆਪਾਂ ਸੋਢੀ ਨਗਰ ਨੂੰ ਆਉਣੇ ਆ ਤੇ ਸੋਢੀ ਨਗਰ ਤੋਂ ਸਿੱਧੀ ਸੜਕ ਹੀ ਆ ਜਿਹੜੀ ਇਸ ਪਿੰਡ ਦੇ ਵਿੱਚ ਆਉਂਦੀ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਵਪਾਰ ਦਾ ਬਾਈ ਹੁਣਿਆਂ ਦਾ ਕੰਮ ਆ। ਦੋ ਜਾਨਵਰ ਵਿਕਾਊ ਆ ਮਿੱਤਰੋ ਬਾਈ ਹੁਣਾਂ ਦੇ। ਇੱਕ ਤਾਂ ਗਾਂ ਆ ਮਿੱਤਰੋ ਟੌਪ ਦੀ, ਇੱਕ ਝੋਟੀ ਆ ਤੋਕੜ ਗੱਭਣ। ਆਜੋ ਜਾਣਦੇ ਆ ਮੁੱਢਲੀ ਜਾਣਕਾਰੀ ਮਾਲਕਾਂ ਤੋਂ, ਕੀ ਇਹਨਾਂ ਦੀ ਡਿਟੇਲ ਆ। ਸਤਿ ਸ਼੍ਰੀ ਅਕਾਲ ਸੁੱਖੇ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਵੱਡੇ ਬਾਈ?
ਬਹੁਤ ਵਧੀਆ, ਤੁਸੀਂ ਸੁਣਾਓ ਜੀ?
ਸਿਹਤਾਂ ਤੇ ਪਰਿਵਾਰ ਬਾਈ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਚਲੋ ਸ਼ੁਕਰ। ਅੱਛਾ ਸੁੱਖੇ ਬਾਈ, ਕਿੰਨੇ ਜਾਨਵਰ ਵੇਚਣੇ ਅੱਜ?
ਅੱਜ ਦੋ ਆ ਜੀ।
ਠੀਕ ਹੈ ਬਾਈ, ਗਾਂ ਤੋਂ ਹੀ ਸ਼ੁਰੂਆਤ ਕਰ ਲਈਏ। ਕਿੰਨਵਾਂ ਸੂਆ ਸੂੰਦੀ ਹੈ ਵੀਰੇ?
ਇਹ ਤੀਜਾ ਸੂਆ ਸੂੰਦੀ ਹੈ ਜੀ।
ਠੀਕ ਹੈ, ਕਿੰਨੇ ਦਿਨ ਬਾਕੀ ਆ ਇਹਦੇ ਸੂਣ ਦੇ ਹਜੇ?
ਦਿਨ ਇਹਦੇ ਕੱਲ੍ਹ ਨੂੰ ਹੋ ਜਾਣੇ ਪੂਰੇ ਜੀ।
ਕੱਲ੍ਹ ਨੂੰ ਹੋ ਜਾਣੇ ਪੂਰੇ।
ਹਾਂਜੀ।
ਅੱਛਾ ਸੁੱਖੇ ਵੀਰੇ, ਦੁੱਧ ਦਾ ਰਿਕਾਰਡ ਕੀ ਦੱਸਿਆ ਮਾਲਕ ਨੇ?
30 ਕਿਲੋ ਦੱਸਿਆ ਮਾਲਕ ਨੇ।
ਕਿੰਨਾ?
30 ਕਿਲੋ ਜੀ।
30 ਕਿਲੋ ਦਾ।
ਹਾਂਜੀ।
ਠੀਕ ਹੈ, ਕੋਈ ਸੀਮਨ ਵਗੈਰਾ ਦੀ ਡਿਟੇਲ?
ਇਹ ਸਨੋਮੈਨ ਦਾ ਗਾਂ ਲੱਗਾ ਹੋਇਆ।
ਸਨੋਮੈਨ ਦਾ ਲੱਗਿਆ ਇਹਨੂੰ।
ਹਾਂਜੀ।
ਠੀਕ ਹੈ ਬਾਈ। ਅੱਛਾ, ਫਾਰਮ ਚੋਂ ਲਈ ਕਿ ਘਰੋਂ ਬੱਚੀ ਹੈ?
ਨਹੀਂ, ਘਰੋਂ ਘਰੋਂ ਹੀ।
ਘਰੋਂ ਲਈ ਹੈ। ਠੀਕ ਹੈ ਵੀ, ਖੁਰਲੀ ਤਾਂ ਬੰਨੀ ਆਈ ਆ।
ਹਾਂਜੀ।
ਠੀਕ ਹੈ ਬਾਈ। ਅੱਛਾ, ਰੇਟ ਬਾਈ ਇਹਦਾ?
ਰੇਟ ਦਾ 1.5 ਕਰਦੇ ਆ ਜੀ।
ਦੇਣ ਲੈਣ ਵਾਲਾ ਦੱਸ ਦੇਣਾ ਕਰ ਦੱਸ, ਖੁੱਲ ਕੇ ਦੱਸ, ਵੀਡੀਓ 'ਚ ਦੱਸ ਅੱਜ।
ਕੋਈ ਨਹੀਂ, ਕਰ ਦਾਂਗੇ ਮਾਣ ਤਾਨ ਕੋਈ। ਤੁਸੀਂ ਦੱਸ ਦਿਓ ਅੱਜ ਤੁਸੀਂ।
ਤੂੰ ਦੱਸ ਯਾਰ।
ਨਹੀਂ, ਤੁਹਾਡੇ ਮੂੰਹ ਅੱਜ ਸੁਣਨਾ ਜੀ।
ਨਹੀਂ, ਮੈਂ ਨਹੀਂ ਕਹਿਣਾ ਕੁਛ।
ਨਹੀਂ, ਅੱਜ ਤੁਹਾਡੇ ਮੂੰਹ।
ਮੈਂ ਤਾਂ ਕਹਿ ਦੂੰਗਾ 90 85 ਦੀ ਦੇ ਦੇ ਤਾਂ।
ਦੇ ਦਾਂਗੇ ਜੇ ਤੂੰ ਕਹਵੇਂਗਾ ਯਾਰ।
ਦੱਸ ਕਿੰਨੇ ਦੀ ਦੇ ਦੇ ਫਿਰ?
ਲੱਖ ਚ ਮਾਣ ਤਾਨ ਕਰ ਦਾਂਗੇ।
ਖੁੱਲਾ ਕਰ ਦੇਗਾ?
ਕਰ ਦਾਂਗੇ।
ਕਿਰਾਇਆ ਭਾੜਾ ਛੱਡ ਦੇਗਾ?
ਕਰ ਛੱਡ ਦਾਂਗੇ, ਛੱਡ ਦਾਂਗੇ।
ਕੱਢੀ ਬਾਹਰੋਂ ਤੋਰੀ ਬਾਈ। ਲੈ ਵੀ ਮਿੱਤਰੋ, ਤੀਜਾ ਸੂਆ ਸੂੰਦੀ ਵੀਰੇ, ਰਿੰਗ ਬੰਦ ਕਰ। ਤੀਜਾ ਸੂਆ ਸੂੰਦੀ ਆ ਕਰਮਾਂ ਵਾਲੀ। ਸੂਣ ਦੇ ਵਿੱਚ ਹਜੇ ਦਿਨ ਦੇ 2-4 ਲੈ ਜਾਣੇ ਆ। ਵੈਸੇ ਕਾਗਜ਼ੀ ਦਿਨ ਆ ਜਿਹੜੇ ਉਹ ਕੱਲ ਨੂੰ ਪੂਰੇ ਹੋਣੇ ਬਾਈ।
ਹਾਂਜੀ।
ਠੀਕ ਆ ਬਾਈ, ਠੀਕ ਆ। ਲੈ ਗੰਢਾਂ ਹੀ ਬੜੀਆਂ ਦਿੱਤੀਆਂ ਯਾਰ।
10 ਤਰੀਕ ਨੂੰ ਜੀ।
ਹੈਂ ਬਾਈ ਸੁੱਖੇ, ਗੰਢਾਂ ਬਹੁਤ ਦਿੱਤੀਆਂ।
ਹਾਂਜੀ। ਇਹ ਨਿੱਕੇ ਨੇ ਬੰਨੀ ਸੀ ਅੱਜ, ਅਸੀਂ ਪਾਸੇ ਹੀ ਲੰਬੜਦਾਰ ਗਿਆ, ਮਰਗ ਜੀ ਹੋ ਗਈ ਉਧਰ, ਤੇ ਮੈਂ ਵੀ ਪਾਸੇ ਗਿਆ ਸੀ।
ਨਹੀਂ ਠੀਕ ਆ, ਐ ਬਣਿਆ ਜਮਾਂ ਵੀ ਇਹ ਖੁੱਲਦੀ ਤਾਂ ਨਹੀਂ ਭਾਈ, 7 ਦਿਨ ਲੱਗੇ ਰਹਿੰਦੀ ਹੈਂ। ਨਹੀਂ ਠੀਕ ਹੈ, ਐਂ ਹੀ ਗੰਢਾਂ ਲੈਣੀਆਂ ਯਾਰ। ਮੈਂ ਤਾਂ ਨਾ ਬੁਲਾਵੇਂ ਮਰੀ ਤੁਰਿਆ ਜਾਵੇ, ਪਰ ਇਹਨੇ ਵਿਚਾਰੀ ਨੇ ਹਜੇ ਜੀ ਵੀ ਨਹੀਂ ਲਾਇਆ ਗਾਂ ਨੇ ਤੇਰੀ ਨੇ ਬਾਈ।
ਨਹੀਂ ਲਾਇਆ ਜੀ।
ਹੈਂ?
ਅੱਜ ਅੱਧੀ ਆ ਸਰ ਵੀ ਮੱਝ ਗਾਂ ਲੱਗਦੀ।
ਪੱਠੇ ਨਹੀਂ ਚੱਕੇ ਗਾਂ ਨੇ।
ਇਹ ਉੱਥੇ ਨਾ ਖਾਂਦੀ ਸੀ ਇਹ ਪੱਠੇ, ਅਸੀਂ ਪਾਉਣੇ ਚਾਰ ਚਾਰ ਖੋਲ ਕੇ ਖਾਂਦੀ ਨਹੀਂ ਪੂਰਾ ਇਹ।
ਤੂੰ ਚਾਰ ਪਾਉਣਾ?
ਅਸੀਂ ਚਾਰ ਪਾਈਦਾ ਜੀ।
ਪੱਠੇ ਲਿਆ ਕੇ ਪਾ ਦੇ ਇਹਨੂੰ।
ਪੱਠੇ ਸ਼ਹਿਰ ਹੀ ਨਹੀਂ ਜਾਇਆ।
ਠੀਕ ਆ, ਮਰਗ ਹੋ ਗਈ ਨਾ ਫਿਰ ਹਨਾ?
ਹਾਂਜੀ।
ਮੁੰਡਾ ਮਰ ਗਿਆ ਨੌਜਵਾਨ ਹੈ, ਨਹੀਂ ਪਤਾ ਲੱਗਦਾ ਜ਼ਿੰਦਗੀ ਦਾ ਬਾਈ।
ਹਾਂ, ਅਟੈਕ ਹੋ ਗਿਆ ਵਿਚਾਰੇ ਨੂੰ।
ਠੀਕ ਆ, ਵੇਖੋ ਕਰਾਂ ਦੀ ਵੀ ਮਿੱਤਰੋ, ਤੁਰਦੀ ਤਰਦੀ ਵੇਖੋ ਹਨਾ। ਐ ਵਾਕਿਆ ਹੀ ਤੇਰੀ ਗੱਲ ਵਾਂਗੂ ਬਾਈ, ਜਦੋਂ ਰੱਜੀ ਰੁੱਜੀ ਹੋਣੀ ਲੁੱਟਦੀ ਹੋਣੀ ਆ ਕਿ ਨਹੀਂ?
ਅੱਧੀ ਆ ਗਾਂ ਬਾਈ ਅੱਜ। ਅੱਜ ਮਾੜੇ ਖਾਣ ਲੱਗੀ ਪੱਠੇ।
ਨਹੀਂ ਠੀਕ ਆ। 1.5 ਰੇਟ ਆ ਤੇ ਮਾਣ ਤਾਣ ਖੁੱਲਾ ਲੱਖ ਦੇ ਵਿੱਚੋਂ ਹੈ।
ਹਾਂਜੀ।
ਤੇ ਪਾਸ ਓਕੇ ਆ ਥਣਾ ਥੁਣਾ ਦੀ?
ਹਾਂਜੀ ਹਾਂਜੀ।
ਜੇ ਕੋਈ ਆਨਲਾਈਨ ਮੰਗਾ ਲਵੇ?
ਮੈਂ ਗਾਰੰਟੀ ਉਹ ਫੁੱਲ ਆਪਣੀ।
ਠੀਕ ਆ ਵੀਰੇ, ਥਣ ਦੀ ਗਾਰੰਟੀ ਹੋਊਗੀ ਹੈ?
ਹਾਂਜੀ।
ਠੀਕ ਹੋਊਗੀ। ਅੱਜ ਦੀ ਅਗਾਣੀ ਹੈ ਨਾ?
ਹਾਂਜੀ।
ਅੱਜ ਦੀ ਹੋਊਗੀ ਅਗਾਣੀ ਵੀ ਐਵੇਂ 5 ਦਿਨਾਂ ਬਾਅਦ ਕਹੀ ਜਾਵੇ ਅਗਲਾ।
ਹਾਂਜੀ। ਨਹੀਂ ਨਹੀਂ,
ਸਹੀ ਗੱਲ ਆ ਨਾ ਬਾਈ? ਤੇ ਆ ਬਾਈ ਝੋਟੀ ਬਾਰੇ ਦੱਸੀ।
ਇਹ ਪੰਜ ਕੰਪਲੀਟ ਹੋ ਗਏ, ਛੇਵਾਂ ਮਹੀਨਾ ਲੱਗ ਗਿਆ ਇਹਨੂੰ।
ਛੇਵਾਂ ਮਹੀਨਾ ਲੱਗ ਗਿਆ।
ਹਾਂਜੀ।
ਦੁੱਧ ਕੋਈ 2, 4?
ਦੁੱਧ ਹੈਗਾ ਜੀ 4 ਕਿਲੋ, ਸਾਡੇ ਕੋਲ ਆਣ ਕੇ ਬਾਈ ਮਿਲੀ ਨਹੀਂ, ਓਪਰਾ ਕਰ ਗਈ ਇਹ।
ਮਿਲਾ ਨਹੀਂ, ਓਪਰਾ।
ਜੀ ਨਹੀਂ ਧਰਿਆ ਕਦੇ ਨੇ।
ਠੀਕ ਹੈ ਬਾਈ।
ਹਾਂਜੀ।
ਝੋਟੀ ਚੰਗੀ ਆ ਹਨਾ ਬਾਈ?
ਹਾਂਜੀ। ਇਹ ਵੀ ਲੱਕਾ ਲਾ ਗਈ।
ਇਹਨੇ ਵੀ ਪੱਠੇ ਪੁੱਠੇ ਚੱਕੇ ਨਹੀਂ ਲੱਗਦਾ।
ਮਾਲ ਚੋਂ ਆਈ ਹੈ ਨਾ ਜੀ।
ਹੈਂ?
ਮਾਲ ਚੋਂ ਆਈ ਡੰਗਰ।
ਮਾਲ ਚੋਂ ਆਈ ਆ, ਠੀਕ ਆ। ਤੇ ਚੈੱਕ ਪਾਸ ਆ ਬਾਈ?
ਹਾਂਜੀ, ਚੈੱਕ।
ਚੈੱਕ ਕਰਵਾ ਕੇ ਦੇਣੀ ਆ ਵੀਰੇ। ਨੀਲੀ ਰਾਵੀ ਦੇ ਵਿੱਚ ਪੱਖ ਵੱਧ ਰੱਖਦੀ ਆ।
ਹਾਂ।
ਹਨਾ?
ਹਾਂਜੀ।
ਕਿੰਨੇ ਦੀ ਦੇ ਦਈਏ ਬਾਈ?
ਮੁੱਲ ਤੇ ਤਾਂ 63,000 ਰੁਪਏ ਕਰਦੇ ਆ।
ਐ ਨਾ ਕਰ ਯਾਰ, ਅੱਡ ਹੋਣ ਵਾਲੀ ਗੱਲ ਯਾਰ।
ਫਿਰ ਤੁਸੀਂ ਦੱਸ ਦਿਓ।
ਕਿੰਨੇ ਦੀ ਯਾਰ?
ਤੁਹਾਡੇ ਮੂੰਹ ਫੱਬਣਾ ਅੱਜ।
ਹੈਂ?
ਤੁਹਾਡੇ ਮੂੰਹ ਲੱਗਣਾ।
56 ਦੀ ਦੇ ਦਈਏ?
ਹਾਂਜੀ।
56 ਦੀ।
ਨਹੀਂ, 56 ਦੀ ਨਹੀਂ ਆਉਣੀ।
ਕਿੰਨੇ ਦੀ ਫਿਰ? ਹਾਂ ਨਾ।
60 ਦੀ ਦੇ ਦਾਂਗੇ।
ਹੈਂ?
60 ਦੀ।
1000 ਛੱਡ ਦੇ ਯਾਰ।
ਚਲੋ ਛੱਡ ਦਾਂਗੇ ਕੋਈ।
ਹੈਂ?
ਕੋਈ ਕਰੂਗਾ ਫੋਨ, ਛੱਡ ਦਾਂਗੇ।
ਬਸ ਠੀਕ ਆ ਬਈ, ਓਕੇ। ਲੈ ਵੀ ਮੈਂ ਸਾਂਭਣ ਵਾਲੇ ਨੂੰ ਮਾੜੀ ਨਹੀਂ ਹਨਾ?
ਹਾਂਜੀ।
ਰੁੱਤ ਚੰਗੀ ਜੇ ਸੂਪੂਗੀ ਬਾਈ?
ਲੱਖ ਨੂੰ ਹੱਥ ਪਾ ਜਾਣੇ ਨੇ।
ਮਾਜਣਾ ਅੰਗ ਉਂਗ ਚੰਗੇ ਆ ਝੋਟੀ ਦੇ।
ਹਾਂਜੀ।
ਉਹ ਮੈਂਹ ਮਿਲਦੀ ਵੀ ਕਿੱਥੇ ਆ ਬਾਈ ਸੱਜਰ ਅੱਜ ਕੱਲ੍ਹ, ਹਨਾ?
ਗਾਂ ਨੀਲੇ ਦੇ ਗੱਭਣ ਹੋਈ ਆ ਝੋਟੀ ਤੋਂ।
ਅੱਛਾ, ਦੁੱਧ ਕਿੰਨਾ ਦਿੱਤਾ ਹੋਇਆ ਇਹਨੇ?
12 ਕਿਲੋ ਦਿੱਤਾ ਹੈ।
ਲੇਵਾ ਬਹੁਤ ਬਣਾਉਂਦੀ ਹੋਊਗੀ ਝੋਟੀ।
ਹਾਂਜੀ।
ਅੱਛਾ, ਨੰਬਰ ਬਾਈ?
98555।
ਜੀ।
55405।
ਇੱਕ ਵਾਰੀ ਹੋਰ ਬੋਲ ਦਈਏ।
98555।
ਜੀ।
55405।
ਠੀਕ ਹੈ ਬਾਈ, ਇਸ ਨੰਬਰ ਤੇ ਕਰੋ ਬਾਈ ਨਾਲ ਰਾਬਤਾ ਕਾਇਮ, ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ।